ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹੈ। ਟਾਈਮ ਜਿਹੜਾ ਹੋ ਰਿਹਾ 3 ਵਜੇ ਦਾ ਤੇ ਅੱਜ ਵੀਡੀਓ ਮੈਂ ਹੁਣ ਸ਼ੁਰੂ ਕਰ ਰਹੀ ਹਾਂ, ਕਿਉਂਕਿ ਅੱਜ ਨਾ ਸਵੇਰੇ ਜਦੋਂ ਮੈਂ ਉੱਠੀ ਇੱਕਦਮ ਮੇਰੇ ਸਿਰ ਨੂੰ ਪਤਾ ਨਹੀਂ ਕੀ ਹੋਇਆ, ਸਿਰ ਦੁਖ ਵੀ ਰਿਹਾ, ਦੁਖਣ ਤਾਂ ਲੇਟ ਲੱਗਿਆ, ਪਹਿਲਾਂ ਹੀ ਕੁਛ ਹੋ ਗਿਆ ਸੀਗਾ। ਮੇਰੇ ਨਾ ਐਕਚੁਅਲ ਤੁਹਾਨੂੰ ਦੱਸਾਂ, ਮੇਰੇ ਸਪੈਕਟਸ ਨੰਬਰ ਬਦਲ ਗਿਆ ਆ। ਮੇਰੇ ਦੂਰ ਵਾਲੀਆਂ ਸਪੈਕਟਸ ਨੇ, ਇਹਨਾਂ ਦਾ ਨੰਬਰ ਚੇਂਜ ਹੋ ਗਿਆ। ਮੈਨੂੰ ਕਾਫੀ ਦਿਨਾਂ ਤੋਂ ਮੈਨੂੰ ਫੀਲ ਹੋ ਰਿਹਾ, ਮੈਂ ਕਾਫੀ ਲੰਮੇ ਟਾਈਮ ਤੱਕ ਇਹ ਲਗਾ ਕੇ ਰੱਖ ਨਹੀਂ ਸਕਦੀ। ਫਿਰ ਮੈਂ ਥੋੜ੍ਹਾ ਟਾਈਮ ਬਾਅਦ ਮੈਂ ਐਂ ਕਰ ਲੈਂਦੀ ਹਾਂ ਉੱਪਰ, ਫਿਰ ਕਰਕੇ ਬੜਾ ਆਰਾਮ ਜਿਹਾ ਆਉਂਦਾ, ਪਰ ਫਿਰ ਐਂ ਲੱਗੂ ਵੀ ਲਗਾਵਾਂ ਹੈ ਨਾ, ਅੱਖਾਂ 'ਤੇ ਸਟ੍ਰੈਸ ਜਿਹਾ ਪੈਣ ਲੱਗ ਜਾਂਦਾ ਗਾ, ਫਿਰ ਮੈਂ ਲਗਾ ਲੈਂਦੀ ਹਾਂ। ਬਸ ਨੰਬਰ ਚੇਂਜ ਹੋਣ ਕਰਕੇ ਨਾ ਮੇਰਾ ਸਿਰ, ਨੰਬਰ ਚੇਂਜ ਹੋਣ ਕਰਕੇ ਨਾ ਮੇਰਾ ਸਿਰ ਭਾਰੀ ਭਾਰੀ ਜਿਹਾ ਕੁਛ ਹੋ ਗਿਆ। ਅਤੇ ਉਹ ਸਵੇਰੇ ਬਸ ਮੈਂ ਇਕੱਲਾ ਖਾਣ ਪਕਾਉਣ ਹੀ ਕਰਿਆ, ਉਸ ਤੋਂ ਬਾਅਦ ਮੈਂ ਦਵਾਈ ਦਵੂਈ ਲੈ ਕੇ ਸੌਂ ਗਈ। ਬਸ ਐਂ ਅੱਧਾ ਦਿਨ ਤਾਂ ਐਂ ਬੇਕਾਰ ਹੋ ਗਿਆ ਸਮਝ ਲਓ, ਕੋਈ ਕੰਮ ਹੀ ਨਹੀਂ ਬਣਿਆ ਖਾਣ ਪਕਾਉਣ ਤੋਂ ਬਿਨਾਂ। ਖਾਣ ਪਕਾਉਣ ਵੀ ਇੱਕ ਮਜਬੂਰੀ ਬਣ ਜਾਂਦੀ, ਫਿਰ ਆਪਾਂ ਨੂੰ ਕਰਨਾ ਪੈਂਦਾ, ਸਰਦਾ ਨਹੀਂ ਜਦੋਂ ਆਪਣੀ ਜ਼ਿੰਮੇਵਾਰੀ ਹੁੰਦੀ ਆ। ਅਤੇ ਹੁਣ ਮੈਂ ਕਰਦੀ ਹਾਂ ਚਾਹ, ਠੀਕ ਆ ਹੁਣ ਬਹੁਤ ਬੈਟਰ ਆ ਪਹਿਲਾਂ ਨਾਲੋਂ। ਅਤੇ ਬਾਕੀ ਆਈ ਸਾਈਟ ਤਾਂ ਚੈੱਕ ਹੋਊਗੀ। ਹੁਣ ਮੈਂ ਜਾ ਕੇ ਚਾਹ ਕਰਦੀ ਹਾਂ, ਚਾਹ ਪੀਂਦੇ, ਫਿਰ ਕੰਮ ਵਗੈਰਾ ਸ਼ੁਰੂ ਕਰੂੰਗੀ। ਟਾਈਮ ਹੋ ਰਿਹਾ 3:15 ਦਾ ਅਤੇ ਬਾਹਰ ਹੋ ਰਹੀ ਹੈ ਬਹੁਤ ਤੇਜ਼ ਬਾਰਿਸ਼। ਹੋ ਗਏ ਹੋਣਗੇ 20 ਕੁ ਮਿੰਟ, ਮਤਲਬ 20 ਮਿੰਟ ਹੋ ਗਏ ਹੋਣਗੇ ਬਾਰਿਸ਼ ਲੱਗੀ ਨੂੰ। ਪੂਰਾ ਵਧੀਆ ਮੀਂਹ ਪੈ ਰਿਹਾ। ਬਾਹਰ ਪੈ ਰਿਹਾ ਸੀ ਮੀਂਹ, ਪੂਰਾ ਖੁੱਲ੍ਹ ਕੇ ਮੀਂਹ ਪਿਆ ਅੱਜ। ਮੌਸਮ ਹੋ ਗਿਆ ਇੱਕਦਮ ਠੰਡਾ। ਗਰਮੀ ਤਾਂ ਪੂਰੀ ਇੱਕ ਵਾਰ ਨਿਕਲ ਜਾਂਦੀ ਹੈ, ਪਰ ਉਸ ਤੋਂ ਬਾਅਦ ਫੇਰ ਗਰਮੀ ਹੋ ਜਾਂਦੀ ਹੈ, ਹੋਰ ਤਰ੍ਹਾਂ ਦੀ ਹਿਊਮਿਡਿਟੀ ਹੋ ਜਾਂਦੀ ਹੈ। ਅਤੇ ਬਰਸਾਤ ਦੇ ਮੌਸਮ 'ਚ ਕੀੜੇ ਮਕੌੜੇ ਵੀ ਬਹੁਤ ਹੀ ਨਿਕਲਦੇ ਨੇ। ਸ਼ਾਮ ਨੂੰ ਤਾਂ ਬਸ ਜਿਵੇਂ ਹੀ ਤੁਸੀਂ ਲਾਈਟਾਂ ਲਾਉਣੇ ਸ਼ੁਰੂ ਕਰੋ, ਇੰਨੇ ਕੀੜੇ ਮਕੌੜੇ ਭਮੱਕੜ ਇਕੱਠੇ ਹੋ ਜਾਂਦੇ ਨੇ। ਬਰਸਾਤ ਦਾ ਮੌਸਮ ਹੈ, ਵਧੀਆ ਵੀ ਲੱਗਦਾ, ਪਰ ਕੀੜੇ ਮਕੌੜੇ ਜਦੋਂ ਆਉਂਦੇ ਨੇ ਉਹ ਚੀਜ਼ ਨਹੀਂ ਵਧੀਆ ਲੱਗਦੀ। ਅਤੇ ਹੁਣ ਮੈਂ ਕਰ ਲਈ ਸੀ ਆਪਣੀ ਚਾਹ। ਚਾਹ ਪੀ ਕੇ ਫਿਰ ਲੱਗਦੇ ਆਪਣੇ ਕੰਮ 'ਤੇ ਜੋ ਅੱਜ ਮੈਂ ਕਰਨੇ ਸੀਗੇ, ਕਿਉਂਕਿ ਸਵੇਰ ਦਾ ਕੋਈ ਕੰਮ ਨਹੀਂ ਹੋਇਆ। ਅਤੇ ਹੁਣ ਮੈਂ ਆ ਗਈ ਸੀ ਕਿਚਨ ਵਿੱਚ, ਮੈਂ ਸ਼ੁਰੂ ਕਰ ਲਿਆ ਸੀ ਆਪਣਾ ਕੰਮ। ਅਤੇ ਮੰਮੀ ਪੁੱਛ ਰਹੇ ਸੀ ਇਹ ਕੀ ਕਰੇਂਗੀ, ਇਹਦਾ ਕੀ ਕਰੇਂਗੀ, ਇਹਦਾ ਕੀ ਕਰਦੀ ਹੁੰਦੀ ਹੈ ਨਾ। ਮੈਂ ਛਾਣ ਰਹੀ ਸੀ ਬੇਸਣ, ਬੇਸਣ ਵਾਲਾ ਡੱਬਾ ਖਾਲੀ ਹੋ ਗਿਆ ਸੀਗਾ ਸਵੇਰੇ, ਫਿਰ ਮੈਂ ਵਾਸ਼ ਕਰਕੇ ਰੱਖਤਾ। ਅਤੇ ਜਿਹੜਾ ਨਵਾਂ ਬੇਸਣ ਸੀ ਉਹ ਮੈਂ ਕਿਹਾ ਚਲੋ ਮੈਂ ਛਾਣ ਕੇ ਹੀ ਪਾਉਂਗੀ, ਕਿਉਂਕਿ ਬਰਸਾਤ ਵਾਲਾ ਮੌਸਮ ਆ, ਕਈ ਵਾਰ ਪਤਾ ਨਹੀਂ ਹੁੰਦਾ ਪਏ ਬੇਸਣ 'ਚ ਕੀੜੇ ਵਗੈਰਾ ਹੋਣ, ਵੀ ਛਾਣ ਕੇ ਇੱਕ ਵਾਰ ਪਤਾ ਲੱਗ ਜੂ ਛਾਣ ਰਹੀ ਸੀ। ਅਤੇ ਮੈਂ ਕੋਲੇ ਮਿਸ਼ਰੀ ਰੱਖੀ ਹੋਈ ਸੀ, ਮਿਸ਼ਰੀ ਵੀ ਮੈਂ ਕੁੱਟ ਕੇ ਪੀਸੂੰਗੀ। ਅਤੇ ਮੈਂ ਜਵਾਰ ਦਾ ਆਟਾ ਰੱਖਿਆ ਹੋਇਆ ਸੀ, ਉਹ ਵੀ ਮੈਂ ਛਾਣ ਕੇ ਡੱਬੇ ਵਿੱਚ ਪਾਉਣਾ ਸੀ। ਫਿਰ ਸਾਡੇ ਮੰਮੀ ਨੂੰ ਬੜਾ ਇੰਟਰਸਟ ਹੁੰਦਾ ਵੀ ਇਹ ਕੀ ਕਰਦੀ ਹੈ। ਅਤੇ ਉਹ ਕਹਿੰਦੇ ਆ ਬੇਸਣ ਦਾ ਕੀ ਕਰੇਂਗੀ, ਬਣਾਏਂਗੀ? ਉਹਨਾਂ ਨੂੰ ਐਂ ਹੋ ਗਿਆ ਬਰਸਾਤ ਦਾ ਮੌਸਮ ਹੈ, ਕੁਛ ਬਣਾਊਗੀ ਅੱਜ। ਮੈਂ ਕਿਹਾ ਨਹੀਂ, ਮੈਂ ਤਾਂ ਬੇਸਣ ਛਾਣ ਕੇ ਡੱਬੇ 'ਚ ਪਾਉਣੀ ਹੈ, ਬਣਾਉਂਦੀ ਮੈਂ ਕੁਛ ਨਹੀਂ। ਕਹਿੰਦੇ ਮਿਸ਼ਰੀ ਦਾ ਕੀ ਕਰੇਂਗੀ, ਮਿਸ਼ਰੀ ਤੂੰ ਕਾਹ 'ਚ ਪਾਉਂਦੀ ਹੁੰਦੀ ਹੈ? ਮੈਂ ਕਿਹਾ ਮੈਂ ਤਾਂ ਆਪਦੇ ਦੁੱਧ 'ਚ ਪਾਉਂਦੀ ਹੁੰਦੀ ਹਾਂ।
ਤਾਂ ਇਹ ਕਰਕੇ ਪੁੱਛ ਰਹੇ ਸੀਗੇ। ਬੇਸਣ ਮੈਂ ਛਾਣ ਕੇ ਡੱਬੇ ਵਿੱਚ ਪਾ ਦੂੰ, ਡੱਬਾ ਮੈਂ ਵਾਸ਼ ਕਰਕੇ ਰੱਖਤਾ ਸੀਗਾ ਸਵੇਰੇ, ਅੱਛੀ ਤਰ੍ਹਾਂ ਸੁੱਕ ਚੁੱਕਿਆ ਸੀਗਾ। ਅਤੇ ਜਵਾਰ ਦਾ ਆਟਾ ਸੀ, ਉਹਨੂੰ ਵੀ ਛਾਣ ਕੇ ਪਾ ਦੂੰ, ਕਿਉਂਕਿ ਇਹੋ ਜਿਹੇ ਮੌਸਮ ਵਿੱਚ ਨਾ ਚੀਜ਼ਾਂ ਦੀ ਸੰਭਾਲ ਕਰਨੀ ਬਹੁਤ ਹੀ ਜ਼ਰੂਰੀ ਆ, ਨਹੀਂ ਤਾਂ ਫਿਰ ਆਪਣੀ ਚੀਜ਼ ਖਰਾਬ, ਪੈਸਾ ਵੇਸਟ। ਪਰ ਰਾਸ਼ਨ ਮੈਂ ਬਹੁਤ ਘੱਟ ਮੰਗਵਾਉਂਦੀ ਹੁੰਦੀ ਹਾਂ, ਜਿੰਨਾ ਕੁ ਲੱਗਦਾ ਉਨਾ ਕੁ ਮੰਗਵਾਉਂਦੀ। ਇਹ ਨਹੀਂ ਮੰਗਾ ਮੰਗਾ ਤੁਸੀਂ ਅਲਮਾਰੀਆਂ ਭਰ ਲਓ। ਹਾਂ, ਸਾਬਣ ਸਰਫ ਤਾਂ ਉਹ ਇਕੱਠਾ ਖੁੱਲ੍ਹਾ ਆਉਂਦਾ, ਪਰ ਇਹੋ ਜਿਹੀਆਂ ਚੀਜ਼ਾਂ ਬਹੁਤ ਜ਼ਿਆਦਾ ਨਹੀਂ ਮੈਂ ਡੰਪ ਕਰਦੀ ਵੀ ਬਹੁਤ ਹੀ ਜ਼ਿਆਦਾ ਮੰਗਾ ਮੰਗਾ ਜ਼ਿਆਦਾ ਕੁਆਂਟਿਟੀ ਵਿੱਚ ਤੁਸੀਂ ਅਲਮਾਰੀਆਂ ਭਰ ਲਓ, ਉਹ ਚੀਜ਼ ਨਹੀਂ ਹੈਗੀ। ਬਸ ਕਿੱਲੋ ਕਿੱਲੋ ਹੀ ਮੰਗਾਈ ਦਾ, ਆਰਾਮ ਨਾਲ ਮਹੀਨਾ ਕੁ ਚੱਲ ਜਾਂਦਾ। ਮਹੀਨੇ ਤੋਂ ਬਾਅਦ ਚਲੋ ਫਿਰ ਮਹੀਨਾ ਨਹੀਂ ਸਵਾ ਮਹੀਨਾ ਚੱਲ ਜੂਗਾ, ਉਸ ਤੋਂ ਬਾਅਦ ਫਰੈਸ਼ ਹੋਰ ਆ ਜਾਂਦੀ ਚੀਜ਼। ਮੈਂ ਫਿਰ ਸੰਭਾਲਣੀ ਵੀ ਔਖੀ ਆ ਇੰਨਾ ਜ਼ਿਆਦਾ ਇਕੱਠਾ ਸਮਾਨ, ਅਤੇ ਮੈਂ ਇੰਨਾ ਜ਼ਿਆਦਾ ਸਮਾਨ ਨਹੀਂ ਲੈਂਦੀ। ਕਈ ਵਾਰ ਦਵਿੰਦਰ ਕਹਿੰਦੇ ਨੇ ਜ਼ਿਆਦਾ ਲੈ ਲਾ, ਵੱਡਾ ਪੈਕਟ ਲੈ ਲਾ, ਵੱਡੀ ਪੈਕਿੰਗ ਲੈ ਲਾ। ਮੈਂ ਕਿਹਾ ਨਹੀਂ, ਜਦੋਂ ਸੰਭਾਲਣਾ ਹੁੰਦਾ ਨਾ ਫਿਰ ਪਤਾ ਲੱਗਦਾ ਚੀਜ਼ ਦਾ ਇੱਕ ਵਾਰ ਤੁਸੀਂ, ਕਿਉਂਕਿ ਹੁਣ ਬਾਜ਼ਾਰ ਨਿੱਤ ਗੇੜੇ ਲੱਗਦੇ ਨੇ, ਹਰ ਰੋਜ਼ ਤਾਂ ਆਪਾਂ ਬਾਜ਼ਾਰ ਜਾਂਦੇ ਹਾਂ ਹੈ ਨਾ, ਕਿਹੜਾ ਹੁਣ ਵੱਡੀ ਗੱਲ ਆ ਬਾਜ਼ਾਰ ਜਾਣਾ। ਅੱਗੇ ਹੁੰਦਾ ਵੀ ਚਲੋ ਆਪਣੇ ਅੱਗੇ ਦਾਦੇ ਦਾਦੀਆਂ ਦੇ ਟਾਈਮ ਇਕੱਠਾ ਰਾਸ਼ਨ ਆਉਂਦਾ ਹੁੰਦਾ, ਵਾਰੀ ਵਾਰੀ ਲਿਆਉਂਦੇ ਸੀ। ਹੁਣ ਤਾਂ ਰੋਜ਼ ਬਾਜ਼ਾਰ ਜਾਣਾ ਅਤੇ ਰੋਜ਼ ਹੀ ਝੋਲੇ ਸਮਾਨ ਦੇ ਆਉਣੇ ਨੇ। ਅਤੇ ਇਸ ਕਰਕੇ ਮੈਂ ਫਿਰ ਸਮਾਨ ਬਸ ਉਨਾ ਕੁ ਮੰਗਵਾਉਂਦੀ ਹਾਂ ਜਿੰਨੀ ਕੁ ਚੀਜ਼ ਦੀ ਲੋੜ ਹੁੰਦੀ ਆ। ਔਰ ਹਰ ਹਫ਼ਤੇ 10 ਦਿਨਾਂ ਬਾਅਦ ਕੁਛ ਨਾ ਕੁਛ ਰਾਸ਼ਨ ਵਾਲੀ ਦੁਕਾਨ ਤੋਂ ਸਮਾਨ ਆਉਂਦਾ ਹੀ ਰਹਿੰਦਾ, ਕਿਉਂਕਿ ਕਬੀਲਦਾਰੀ ਇਹੀ ਚੀਜ਼ ਨੇ, ਕੋਈ ਨਾ ਕੋਈ ਚੀਜ਼ ਮੁੱਕੀ ਰਹਿੰਦੀ, ਆਪਣੇ ਵੀ ਯਾਦ ਨਹੀਂ ਰਹਿੰਦੀ। ਆਪਾਂ ਹੁਣ ਵਰਤੋਂ ਬਹੁਤ ਜ਼ਿਆਦਾ ਕਰਨ ਲੱਗ ਗਏ ਸਮਾਨ ਦੀ। ਅੱਗੇ ਤਾਂ ਲਿਮਿਟਿਡ ਸਮਾਨ ਹੁੰਦਾ, ਇੱਕ ਅੱਧੀ ਕੋਈ ਦਾਲ ਹੁੰਦੀ, ਲੂਣ ਮਿਰਚ ਹਲਦੀ ਹੁੰਦਾ, ਸਾਬਣ ਸੋਡਾ ਹੁੰਦਾ, ਅਤੇ ਹੁਣ ਤਾਂ ਬਸ ਕੋਈ ਐਂਡ ਹੀ ਨਹੀਂ ਹੈਗਾ ਸਮਾਨ ਦਾ ਵੀ ਹੈ ਨਾ, ਕੀ ਕੁਛ ਸਮਾਨ ਆਪਾਂ ਘਰੇ ਯੂਜ਼ ਕਰਦੇ ਹੈਗੇ। ਅਤੇ ਇੱਧਰ ਮੈਂ ਪੀਸ ਲਈ ਸੀ ਮਿਸ਼ਰੀ, ਇਹਨੂੰ ਪਾ ਲੂੰਗੀ ਮੈਂ ਕੱਚ ਦੀ ਸ਼ੀਸ਼ੀ ਵਿੱਚ, ਖਤਮ ਹੋ ਗਈ ਸੀ ਪਹਿਲਾਂ ਵਾਲੀ। ਬੇਸਣ ਭਰਤਾ ਡੱਬੇ ਵਿੱਚ, ਜਵਾਰ ਦਾ ਆਟਾ ਛਾਣ ਕੇ ਭਰਤਾ ਅਤੇ ਰਹਿ ਗਿਆ ਸੀ ਗੁੜ। ਹੁਣ ਗੁੜ ਨੂੰ ਵੀ ਮੈਂ ਭੰਨ ਕੇ ਪੀਸ ਕਰਕੇ ਛੋਟੇ, ਇਹਨੂੰ ਵੀ ਆ ਕੰਟੇਨਰ ਧੋਤਾ ਪਿਆ ਜਿਹੜਾ ਸੀ ਲੌਬੀ 'ਚ ਟੇਬਲ 'ਤੇ ਹੁੰਦਾ ਵੀ ਆਪਦਾ ਚੱਕੋ ਅਤੇ ਖਾਓ ਜਿਹਨੇ ਖਾਣਾ ਹੈ ਨਾ। ਇਹ 'ਚ ਡਲੀਆਂ ਕਰਕੇ ਮੈਂ ਰੱਖ ਦੂੰਗੀ। ਬਾਹਰ ਸਟਿਲ ਹਜੇ ਬਾਰਿਸ਼ ਹੋ ਰਹੀ ਸੀ, ਪੂਰਾ ਵਧੀਆ ਮੀਂਹ ਪੈ ਰਿਹਾ ਸੀਗਾ, ਬਹੁਤ ਵਧੀਆ ਮੌਸਮ ਸੀਗਾ। ਸ਼ਹਿਰਾਂ ਵਾਲੇ ਤਾਂ ਕਹਿੰਦੇ ਨੇ ਹਜੇ ਮੌਸਮ ਚਲੋ ਬਾਹਰ ਕੁਛ ਖਾਣ ਚੱਲਦੇ ਆ, ਪਿੰਡਾਂ ਵਾਲੇ ਕਹਿਣਗੇ ਨਾ ਬਸ ਪਾਣੀ ਭਰਿਆ ਪਿਆ ਬਾਜ਼ਾਰ 'ਚ ਕਿੱਥੇ ਵੜਾਂਗੇ। ਤਾਂ ਆਪਾਂ ਟਿੱਕੇ ਘਰੇ ਬਹਿ ਜਾਂਦੇ ਵੀ ਚਲੋ ਹੁਣ ਤਾਂ ਮੀਂਹ ਆ, ਬਾਜ਼ਾਰ 'ਚ ਤਾਂ ਪਾਣੀ ਪਾਣੀ ਹੋਇਆ ਪਿਆ। ਅਤੇ ਹੁਣ ਮੈਂ ਭੰਨ ਰਹੀ ਹਾਂ ਗੁੜ। ਮੈਂ ਨਾ ਗੁੜ ਨੂੰ ਇੱਦਾਂ ਕਿਸੇ ਵੀ ਦਾਅ ਵਾਲੀ ਚੀਜ਼ ਨਾਲ ਨਹੀਂ ਭੰਨਦੀ, ਜਿਵੇਂ ਕੋਈ ਵੇਲਣਾ ਮਾਰ ਕੇ ਜਾਂ ਕੁਛ ਹੋਰ ਚੀਜ਼ ਨਾਲ, ਉਹਦੇ ਨਾਲ ਨਾ ਗਿੱਲਾ ਗਿੱਲਾ ਹੋ ਜਾਂਦਾ ਗੁੜ। ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਹੱਥ ਨਾਲ ਪੀਸ ਤੋੜਦਾ, ਜੇ ਬਹੁਤ ਜ਼ਿਆਦਾ ਥੋੜ੍ਹਾ ਜਿਹਾ ਸਖਤ ਆ ਤਾਂ ਮੈਂ ਵੱਡੀ ਨਾਈਫ ਲੈ ਕੇ ਉਹਦੇ ਨਾਲ ਪੀਸ ਕੱਟ ਲੈਂਦੀ ਹਾਂ, ਫਿਰ ਸਾਫ਼ ਜੇ ਪੀਸ ਕੱਟੇ ਜਾਂਦੇ ਨੇ ਉਹ ਖਾਣ 'ਚ ਵੀ ਉਹ ਵਧੀਆ ਲੱਗਦੇ ਨੇ। ਜੇ ਵੇਲਣੇ ਨਾਲ ਦੱਬ ਕੇ ਭੰਨਾਂਗੇ, ਵੇਲਣਾ ਮਾਰ ਕੇ ਭੰਨਾਂਗੇ, ਉਹ ਫਿਰ ਪ੍ਰੈਸ ਜਿਹਾ ਹੋ ਜਾਂਦਾ, ਗਿੱਲਾ ਜਿਹਾ ਹੋ ਜਾਂਦਾ ਹੈ ਨਾ। ਇੱਕ ਵੈਸੇ ਗਰਮੀ ਹੈਗੀ। ਅਤੇ ਬਸ ਕੁਛ ਪੀਸ ਕਰਕੇ ਮੈਂ ਇਹ ਬੋਟਲ 'ਚ ਪਾ ਕੇ ਸੈਂਟਰ ਟੇਬਲ 'ਤੇ ਲੌਬੀ 'ਚ ਰੱਖ ਦੂੰਗੀ, ਕਿਉਂਕਿ ਸਾਨੂੰ ਸਾਰਿਆਂ ਨੂੰ ਆਦਤ ਖਾਣੇ ਤੋਂ ਬਾਅਦ ਡਲੀ ਡਲੀ ਗੁੜ ਦੀ ਅਸੀਂ ਖਾਣੀ ਹੁੰਦੀ ਹੈ। ਅਤੇ ਬਾਕੀ ਜਿਹੜਾ ਗੁੜ ਆ ਉਹਨੂੰ ਮੈਂ ਪੀਸ ਕਰਕੇ ਉਹਦੇ ਵੀ ਮੈਂ ਕਿਸੇ ਡੱਬੇ ਵਿੱਚ ਪਾ ਕੇ ਰੱਖ ਦੂੰਗੀ, ਤਾਂ ਕਿ ਰੋਜ਼ ਆਪਾਂ ਗੁੜ ਵਾਲੇ ਹੱਥ ਨਾ ਕਰੀਏ। ਜਦੋਂ ਬੋਟਲ ਵਿੱਚ ਖਤਮ ਹੋ ਜੂ, ਆਪਣੇ ਪੀਸ ਕੱਢ ਕੇ ਚੱਕ ਕੇ ਫੇਰ ਪਾ ਦੂੰ ਨਾ। ਇੱਕ ਵਾਰ ਹੱਥ ਚਲੋ ਅੱਜ ਲਿਬੜੇ ਹੀ ਨੇ, ਵੀ ਰੋਜ਼ ਰੋਜ਼ ਕੀ ਗੁੜ 'ਚ ਗੁੜ ਵਾਲੇ ਹੱਥ ਕਰਨੇ ਨੇਗੇ। ਤਾਂ ਉਹ ਵੀ ਮੈਂ ਪੀਸ ਕਰਕੇ ਪਾ ਤੇ ਇਸ ਕੰਟੇਨਰ ਵਿੱਚ। ਅਤੇ ਉਸ ਤੋਂ ਬਾਅਦ ਮੈਂ ਜਿਹੜੀ ਪੌੜੀਆਂ ਦੇ ਨੀਚੇ ਜਗ੍ਹਾ ਸਟੋਰੇਜ ਬਣੀ ਹੋਈ ਹੈ, ਇਹਦੀ ਮੈਂ ਅੱਜ ਕਰਨੀ ਸਾਫ਼ ਸਫਾਈ। ਮੈਂ ਹੱਥ ਲਾ ਕੇ ਦੇਖ ਰਹੀ ਸੀ ਕਿੰਨੀ ਕੁ ਮਿੱਟੀ ਹੈ, ਡਸਟ ਹੈ। ਥੋੜ੍ਹੀ ਡਸਟ ਮੈਨੂੰ ਮਹਿਸੂਸ ਹੋਈ, ਪਰ ਮੇਰੇ ਮਨ 'ਚ ਨਾ ਕਿਤੇ ਐਂ ਸੀ ਵੀ ਬਰਸਾਤ ਵਾਲਾ ਮੌਸਮ ਆ ਅਤੇ ਇਹ ਵਾਲੀ ਜਗ੍ਹਾ ਦੀ ਸਫਾਈ ਕਰੇ ਨੂੰ ਵੀ ਹੋ ਗਿਆ ਕਾਫੀ ਟਾਈਮ, ਵੀ ਮੈਂ ਸਾਫ਼ ਕਰਦਾ ਸਮਾਨ ਕੱਢ ਕੇ। ਉਹੀ ਗੱਲ ਵਹਿਮ ਜਿਹਾ ਹੋ ਜਾਂਦਾ ਵੀ ਕੋਈ ਕੀੜਾ ਮਕੌੜਾ ਕੋਈ ਐਂ ਨਾ ਬਣ ਗਿਆ ਹੋਵੇ ਅੰਦਰ, ਕੁਛ ਐਂ ਨਾ ਹੋ ਗਿਆ ਹੋਵੇ, ਵੀ ਸਲਾਬਾ ਜਿਹਾ ਮੌਸਮ ਆ ਅਤੇ ਸਫਾਈ ਕਰੇ ਨੂੰ ਵੀ ਕਾਫੀ ਟਾਈਮ ਹੋ ਗਿਆ ਸੀ। ਮੈਂ ਚਲੋ ਇਹਦੀ ਵੀ ਸਫਾਈ ਕਰ ਦਿੰਦੀ ਹਾਂ। ਪਹਿਲਾਂ ਸਵੇਰੇ ਅੱਧਾ ਦਿਨ ਤਾਂ ਮੇਰਾ ਬਸ ਊਂ ਹੀ ਲੰਘ ਗਿਆ, ਸਿਰ ਨੇ ਮੇਰਾ ਅੱਧਾ ਦਿਨ ਲੈ ਲਿਆ ਅੱਜ। ਰੈਸਟ ਵੀ ਕਰੀ ਅਤੇ ਦਵਾਈ ਦਵੂਈ ਲੈ ਕੇ ਠੀਕ ਵੀ ਹੋ ਗਿਆ, ਪਰ ਦਵਾਈ ਲੈ ਕੇ ਵੀ ਨਾ ਸਰੀਰ ਸੁਸਤ ਜਿਹਾ ਹੋ ਜਾਂਦਾ, ਉਵੇਂ ਜਿਵੇਂ ਉਨਾ ਐਕਟਿਵ ਨਹੀਂ ਰਹਿੰਦਾ। ਪਰ ਇੰਨਾ ਕੰਮ ਮੈਂ ਕਿਹਾ ਚਲੋ ਕਰਦੇ ਹਾਂ, ਜੇ ਪਏ ਰਹੋ ਤਾਂ ਬੰਦਾ ਬਿਮਾਰਾਂ ਵਰਗਾ ਬਣ ਜਾਂਦਾ, ਜੇ ਕੰਮ ਕਰਨ ਲੱਗ ਜਾਓ ਚੱਲ ਲੱਗ ਜਾਓ, ਟਾਈਮ ਵੀ ਲੰਘ ਜਾਂਦਾ, ਆਪਦਾ ਜੀਅ ਵੀ ਲੱਗ ਜਾਂਦਾ। ਅਤੇ ਸਮਾਨ ਸਾਰਾ ਮੈਂ ਇੱਥੋਂ ਚੱਕੂੰਗੀ। ਸਟੋਰੇਜ ਵਾਸਤੇ ਜਗ੍ਹਾ ਇੰਨੀ ਵਧੀਆ ਬਣੀ ਹੋਈ, ਤੁਸੀਂ ਕਿਹੋ ਜਿਹਾ ਮਰਜ਼ੀ ਸਮਾਨ ਰੱਖ ਲਓ, ਚਾਹੇ ਵੱਡੇ ਸੂਟ ਕੇਸ ਰੱਖ ਲਓ, ਆਪਣਾ ਲਗੇਜ, ਗਰੋਸਰੀ ਸਟੋਰ ਕਰ ਲਓ, ਬਿਸਤਰੇ ਤੁਸੀਂ ਰੱਖ ਲਓ, ਹੈ ਨਾ, ਜਿਵੇਂ ਮਰਜ਼ੀ ਕੁਛ ਮਰਜ਼ੀ ਰੱਖ ਲਓ। ਇੰਨੀ ਖੁੱਲ੍ਹੀ ਜਗ੍ਹਾ ਅਸੀਂ ਐਂ ਬਣਵਾਈ ਸੀ ਵੀ ਜੇ ਜਗ੍ਹਾ ਭੀੜੀ ਹੋਊਗੀ ਤਾਂ ਥੋੜ੍ਹਾ ਹੀ ਸਮਾਨ ਟਿਕੂ, ਜੇ ਖੁੱਲ੍ਹੀ ਜਗ੍ਹਾ ਹੋਵੇ ਜਿਹੋ ਜਿਹਾ ਮਰਜ਼ੀ ਬੰਦਾ ਸਮਾਨ ਰੱਖ ਲਏ। ਵੱਡੇ ਵੱਡੇ ਸੂਟ ਕੇਸ ਜਿੰਨੇ ਮਰਜ਼ੀ 4-5 ਆਰਾਮ ਨਾਲ ਇਹਦੇ ਵਿੱਚ ਆ ਜਾਂਦੇ ਨੇ। ਅਤੇ ਹੁਣ ਖਾਲੀ ਕਰਕੇ ਸਾਰੀ ਇਹ ਅਲਮੀਰਾ ਅਤੇ ਇਹਦੇ ਵਿੱਚ ਗਿੱਲਾ ਕੱਪੜਾ ਅੱਛੀ ਤਰ੍ਹਾਂ ਇੱਕ ਵਾਰ ਮਾਰ ਦੂੰਗੀ। ਵੈਸੇ ਇੰਨੀ ਜ਼ਿਆਦਾ ਗੰਦੀ ਨਹੀਂ ਸੀ, ਪਰ ਹਾਂ ਥੋੜ੍ਹੀ ਥੋੜ੍ਹੀ ਹੱਥ ਲਾਏ ਤੋਂ ਡਸਟ ਤਾਂ ਮਹਿਸੂਸ ਹੁੰਦੀ ਸੀਗੀ। ਬਾਕੀ ਇਹ ਆ ਸਾਫ਼ ਕਰਕੇ ਤਸੱਲੀ ਹੋ ਜਾਂਦੀ ਹੈ, ਮਨ ਨੂੰ ਸ਼ਾਂਤੀ ਜਿਹੀ ਮਿਲ ਜਾਂਦੀ ਵੀ ਹਾਂ ਭਾਈ ਏਰੀਆ ਆਪਣਾ ਸਾਫ਼ ਕਰ ਲਿਆ, ਹੁਣ ਇਹ ਬਿਲਕੁਲ ਸਾਫ਼ ਆ, ਕੋਈ ਕੀੜਾ ਮਕੌੜਾ ਨਹੀਂ, ਮਿੱਟੀ ਘੱਟਾ ਨਹੀਂ, ਕੁਛ ਨਹੀਂ। ਬਾਕੀ ਕਦੇ ਨਾ ਕਦੇ ਤਾਂ ਆਪ ਨੂੰ ਕਰਨਾ ਹੀ ਪੈਂਦਾ, ਕੁਛ ਟਾਈਮ ਬਾਅਦ ਤਾਂ ਸਫਾਈ ਕਰਨੀ ਪੈਂਦੀ, ਇਹ ਤਾਂ ਹੈ ਨਹੀਂ ਬਿਲਕੁਲ ਵੀ ਨਾ ਕਰੋ ਵੀ ਤੁਹਾਨੂੰ ਐਂ ਸਰ ਜੂਗਾ। ਅਤੇ ਨੀਚੇ ਵਾਲੇ 'ਤੇ ਮਿੱਟੀ ਆਉਂਦੀ, ਉੱਪਰ ਵਾਲੇ 'ਤੇ ਨਹੀਂ ਆਉਂਦੀ ਹੈਗੀ। ਪਤਾ ਨੀਚੇ ਵਾਲੇ 'ਤੇ ਜਦੋਂ ਇੱਕਦਮ ਆਪਾਂ ਕਬੜ ਖੋਲ੍ਹਦੇ ਹਾਂ ਨਾ ਹਵਾ ਜੀ ਨਾਲ, ਕਬੜ ਦੇ ਜਿਹੜੇ ਪੱਲਾ ਖੋਲ੍ਹਦੇ ਬੰਦ ਕਰਦੇ, ਉਹਦੇ ਹਵਾ ਜੀ ਨਾਲ ਹੀ ਡਸਟ ਚਲੀ ਜਾਂਦੀ ਹੁੰਦੀ ਅੰਦਰ। ਨੀਚੇ ਵਾਲੇ ਬੇਸ 'ਤੇ ਜਿਹੜਾ ਨੀਚੇ ਕਬੜ ਇਹ 'ਤੇ ਮਿੱਟੀ ਹੈਗੀ ਸੀ, ਪਰ ਉੱਪਰ ਵਾਲੇ 'ਤੇ ਇੰਨੀ ਹੈ ਨਹੀਂ ਸੀਗੀ। ਅਤੇ ਇਹਦੇ ਵੀ ਮੈਂ ਅੱਛੀ ਤਰ੍ਹਾਂ ਗਿੱਲਾ ਕੱਪੜਾ ਮਾਰਤਾ। ਹੈਂਗਰ ਵਾਲੀ ਜਿਹੜੀ ਰੋਡ ਲੱਗੀ ਇੱਕ ਵਾਰ ਮੈਂ ਉਹਦੇ ਵੀ ਅੱਛੀ ਤਰ੍ਹਾਂ ਮਾਰ ਦੂੰ ਕੱਪੜਾ। ਬਾਕੀ ਜਿਹੜੇ ਕਬੜ ਦੇ ਡੋਰਸ ਨੇ ਅੰਦਰਲੇ ਪਾਸੇ, ਇਹ ਵੀ ਕਰ ਦੂੰਗੀ ਸਾਫ਼, ਇਹ 'ਤੇ ਵੀ ਗਿੱਲਾ ਕੱਪੜਾ ਮਾਰ ਦੂੰਗੀ। ਵੈਸੇ ਲੋੜ ਤਾਂ ਹੈ ਨਹੀਂ ਸੀ, ਪਰ ਉਹੀ ਗੱਲ ਇੱਕ ਜੋ ਸਫਾਈ ਕਰਦੇ ਹਾਂ ਥੋੜ੍ਹੀ ਮਨ ਨੂੰ ਵੀ ਸੰਤੁਸ਼ਟੀ ਚਾਹੀਦੀ ਹੈ ਵੀ ਹਾਂ ਆਪਾਂ ਅੱਛੀ ਤਰ੍ਹਾਂ ਸਫਾਈ ਕਰਤੀ ਆਪਣੇ ਵੱਲੋਂ। ਅਤੇ ਉਸ ਤੋਂ ਬਾਅਦ ਜਦੋਂ ਬਿਲਕੁਲ ਇਹ ਅੰਦਰੋਂ ਡਰਾਈ ਹੋ ਗਿਆ, ਹਵਾ ਲੱਗ ਗਈ, ਸੁੱਕ ਗਿਆ, ਅਤੇ ਫਿਰ ਮੈਂ ਅੰਦਰ ਰੱਖੂੰਗੀ ਇਹਦੇ ਅੰਦਰ ਬਿਸਤਰੇ। ਅਤੇ ਅਸੀਂ ਰਾਤ ਵਾਲੇ ਆਪਣੇ ਸ਼ੀਟਸ, ਪਿੱਲੋਸ ਰਾਤ ਵਾਲੇ ਰੱਖ ਲੈਂਦੇ ਹੁੰਦੇ ਹਾਂ। ਸਰਦੀਆਂ ਵਿੱਚ ਫਿਰ ਜਿਵੇਂ ਅੱਗੇ ਕੰਬਲ ਰਜਾਈਆਂ ਯੂਜ਼ ਕਰਦੇ ਹਾਂ, ਉਹ ਰੱਖ ਲੈਂਦੇ ਹਾਂ। ਅਤੇ ਆਪਣਾ ਵੇਇੰਗ ਸਕੇਲ ਵੀ ਮੈਂ ਇੱਥੇ ਅੰਦਰ ਰੱਖਤਾ। ਕੁਛ ਮੇਰੇ ਗਰੋਸਰੀ ਵਾਲੇ ਡੱਬੇ ਵੀ ਇੱਥੇ ਪਏ ਨੇ ਜਿਨ੍ਹਾਂ ਵਿੱਚ ਗਰੋਸਰੀ ਭਰੀ ਹੋਈ ਆ। ਇਹ ਬੰਦ ਪੈਕਟ ਹੁੰਦੇ ਨੇ, ਕੁਛ ਜਿਹੜੇ ਖੁੱਲ੍ਹੇ ਪੈਕਟ ਹੁੰਦੇ ਨੇ ਉਹ ਮੈਂ ਗਰੋਸਰੀ ਵਾਲੀ ਕਬੜ 'ਚ ਡਰੋਰ 'ਚ ਹੀ ਰੱਖ ਲੈਂਦੀ ਹੁੰਦੀ ਹਾਂ। ਇਹ ਬਿਲਕੁਲ ਬੰਦ ਸਮਾਨ ਹੁੰਦਾ, ਨਵੇਂ ਪੈਕਟ ਹੁੰਦੇ ਨੇ, ਉਹ ਮੈਂ ਡੱਬਿਆਂ ਵਿੱਚ ਪਾ ਕੇ ਇੱਥੇ ਰੱਖ ਲੈਂਦੀ ਹਾਂ। ਫਿਰ ਡੱਬਿਆਂ ਵਿੱਚ ਉਹ ਦਿਖ ਵੀ ਜਾਂਦੇ ਨੇ ਕੀ ਕੁਛ ਆ, ਚੱਕਣੇ ਵੀ ਈਜ਼ੀ ਰਹਿੰਦੇ ਨੇ, ਬੰਦ ਡੱਬੇ ਵਿੱਚ ਸੇਫ ਵੀ ਰਹਿੰਦੇ ਨੇ। ਇਹ ਵੀ ਸਾਰੇ ਡੱਬਿਆਂ ਵਿੱਚ ਗਰੋਸਰੀ ਦੀ ਆਈਟਮਸ ਹੀ ਨੇ, ਪੈਕਟਸ ਹੀ ਨੇ। ਜ਼ਿਆਦਾਤਰ ਤਾਂ ਚਾਹ ਪੱਤੀ ਹੁੰਦੀ ਹੈ, ਬੂੰਦੀ ਹੁੰਦੀ ਹੈ, ਦਾਲਾਂ ਮੈਂ ਬਹੁਤ ਘੱਟ ਕਿੱਲੋ ਕਿੱਲੋ ਹੀ ਲੈ ਕੇ ਆਉਂਦੀ ਹੁੰਦੀ ਹਾਂ। ਅਤੇ ਸਮਾਨ ਸਾਰਾ ਹੋ ਗਿਆ ਸੈੱਟ।
ਔਰਗਨਾਈਜ਼ਡ ਹੋ ਗਿਆ ਦੁਬਾਰੇ ਫੇਰ, ਸਫਾਈ ਵੀ ਹੋ ਗਈ ਅਤੇ ਕੁਛ ਇਸ ਤਰ੍ਹਾਂ ਦੀ ਬਸ ਇਹਦੀ ਲੁੱਕ ਹੈ। ਹਜੇ ਵੀ ਜਗ੍ਹਾ ਹੈਗੀ ਕਾਫੀ, ਹੋਰ ਜ਼ਿਆਦਾ ਸਮਾਨ ਵੀ ਅਸੀਂ ਰੱਖ ਸਕਦੇ। ਕੁਛ ਮੇਰੇ ਕਿਚਨ ਦੇ ਐਕਸਟਰਾ ਦੋ ਰੈਕ ਨੇ, ਉਹ ਵੀ ਮੈਂ ਇੱਥੇ ਹੀ ਰੱਖੇ ਹੋਏ ਨੇ। ਸਾਰਾ ਸਮਾਨ ਵਿਜ਼ੀਬਲ ਆ, ਜਾਂ ਆਪਾਂ ਨੂੰ ਸਾਰਾ ਕੁਛ ਆਪਣੇ ਅੱਖਾਂ ਦੇ ਸਾਹਮਣੇ ਦਿਖਦਾ ਹੋਵੇ ਤਾਂ ਆਪਾਂ ਨੂੰ ਵੀ ਪਤਾ ਲੱਗ ਜਾਂਦਾ ਆਪਣੇ ਕੋਲ ਕਿੰਨਾ ਕੁ ਸਮਾਨ ਆ, ਕਿਵੇਂ ਆਪਾਂ ਯੂਸ ਕਰਨਾ, ਕੀ ਆਪਾਂ ਯੂਸ ਕਰ ਲਿਆ, ਕੀ ਆਪਣੇ ਕੋਲ ਰਹਿ ਗਿਆ, ਹੈ ਨਾ। ਜਗ੍ਹਾ ਵੀ ਪਈ, ਜੇ ਹੋਰ ਸਮਾਨ ਰੱਖਣਾ ਹੋਵੇ ਤਾਂ ਆਪਾਂ ਉਹ ਵੀ ਰੱਖ ਸਕਦੇ ਹਾਂਗੇ। ਸੋ ਇਹ ਸੀ ਅੱਜ ਮੇਰੀ ਸਫਾਈ ਦੀ ਲਿਸਟ ਵਿੱਚ ਅਤੇ ਇਹਦਾ ਵੀ ਅੱਜ ਕੰਮ ਹੋ ਗਿਆ ਡਨ। ਉਸ ਤੋਂ ਬਾਅਦ ਸ਼ਾਮ ਦਾ ਹੋ ਗਿਆ ਸੀ ਟਾਈਮ ਅਤੇ ਮੈਂ ਫਿਰ ਦਾਲ ਸਬਜ਼ੀ ਦਾ ਵੀ ਇੰਤਜ਼ਾਮ ਕਰਨਾ ਸੀ, ਹੈ ਨਾ। ਉਹ ਵੀ ਐਂ ਹੁੰਦਾ ਵੀ ਕੀ ਕਰੀਏ ਸ਼ਾਮ ਦਾ। ਕੁਛ ਤਾਂ ਮੇਰੇ ਕੋਲ ਸਵੇਰੇ ਬਣਾਈ ਸੀ ਮੈਂ ਕੱਦੂ ਦੀ ਸਬਜ਼ੀ, ਉਹ ਪਈ ਸੀ, ਅਤੇ ਕੁਛ ਮੈਂ ਨਾਲ ਬਣਾ ਰਹੀ ਹਾਂ ਸੋਆ ਦੀ ਭੁਰਜੀ, ਸੋਆ ਚੂਰੇ ਦੀ ਭੁਰਜੀ, ਉਹ ਵੀ ਅੱਛੀ ਲੱਗਦੀ ਹੁੰਦੀ ਹੈ ਕਦੇ ਕਦੇ ਤਾਂ। ਉਹ ਭੁਰਜੀ ਮੈਂ ਪਹਿਲਾਂ ਉਹ 'ਚ ਕਰ ਲਿਆ, ਸੋਆ ਚੂਰਾ ਪਾਣੀ 'ਚ ਮੈਂ ਬੋਇਲ ਕਰਕੇ ਰੱਖ ਲਿਆ ਸੀਗਾ, ਸੋਕ ਕਰਕੇ, ਅਤੇ ਨਿਚੋੜ ਵੀ ਲਿਆ ਸੀ ਉੱਪਰ, ਮੈਂ ਉਹ ਸਟੇਨਰ 'ਚ ਪਾਤਾ ਸੀਗਾ। ਅਤੇ ਹੁਣ ਤੜਕਾ ਲਗਾ ਰਹੀ ਹਾਂ। ਬਸ ਤੜਕਾ ਲਗਾ ਕੇ ਫਿਰ ਇਹਦੇ ਵਿੱਚ ਨਮਕ, ਮਿਰਚ, ਮਸਾਲੇ ਪਾ ਕੇ ਇਹ ਸੋਆ ਦਾ ਚੂਰਾ ਪਾ ਦੂੰਗੀ। ਇਸ ਤਰ੍ਹਾਂ ਕੁਛ ਚਲੋ ਸਬਜ਼ੀ ਹੋ ਜੂ, ਕੁਛ ਸੋਆ ਚੂਰੇ ਦੀ ਭੁਰਜੀ ਹੋ ਜੂ। ਅਤੇ ਇਹ ਵੀ ਇੰਤਜ਼ਾਮ ਕਰਨਾ ਹੁੰਦਾ, ਆਪਣੀ ਭੈਣਾਂ ਦੀ ਹੀ ਵੱਡੀ ਟੈਨਸ਼ਨ ਹੁੰਦੀ ਹੈ, ਵੱਡੀ ਜ਼ਿੰਮੇਵਾਰੀ ਹੁੰਦੀ ਵੀ ਆਪਾਂ ਕੀ ਕਰੀਏ, ਕੀ ਬਣਾਈਏ। ਆਟਾ ਗੁੰਨਣਾ ਸੀ, ਆਟਾ ਫਿਰ ਮੈਂ ਠਹਿਰ ਕੇ ਗੁੰਨੂ, ਇੰਨੀ ਜਲਦੀ ਹਜੇ ਮੈਂ ਗੁੰਨਦੀ ਨਹੀਂ ਹੁੰਦੀ, ਆਟਾ ਠਹਿਰ ਕੇ ਗੁੰਨੂ ਗਰਮੀ 'ਚ। ਸਰਦੀ ਤਾਂ ਮੈਂ ਪਹਿਲਾਂ ਹੀ ਗੁੰਨ ਕੇ ਰੱਖਦਾ ਹੁੰਦੀ ਹਾਂ, ਗਰਮੀ 'ਚ ਬਾਅਦ ਵਿੱਚ ਥੋੜ੍ਹਾ ਠਹਿਰ ਕੇ ਗੁੰਨਦੀ ਹਾਂ। ਭੁਰਜੀ ਬਣ ਚੁੱਕੀ ਹੈ ਅਤੇ ਇੱਧਰ ਬੇਟੇ ਨੇ ਬਣਾਇਆ ਸੀ ਪਾਸਤਾ, ਕਹਿੰਦਾ ਸੀ ਮੰਮਾ ਤੁਸੀਂ ਖਾਣਾ ਖਾ ਲਓ। ਮੈਂ ਕਿਹਾ ਨਾ ਵੀ ਮੈਂ ਤਾਂ ਨਹੀਂ ਖਾਂਦੀ, ਮੈਨੂੰ ਤਾਂ ਪਾਸਤਾ ਮੈਕਰੋਨੀ ਮੈਨੂੰ ਨਹੀਂ ਅੱਛੇ ਲੱਗਦੇ ਹੈਗੇ ਬਿਲਕੁਲ ਵੀ ਨਾ। ਮੈਂ ਤਾਂ ਕਿਤੇ ਬਾਹਰ ਆਉਂਦਾ, ਮੈਨੂੰ ਮਜਬੂਰੀ 'ਚ ਖਾਣਾ ਪੈ ਜਾਵੇ, ਮੈਨੂੰ ਉਹ ਵੀ ਔਖਾ ਹੋ ਜਾਂਦਾ। ਉਹ ਮੈਂ ਆਈ ਸੀ ਬਾਹਰ ਸੈਰ ਕਰਨ, ਬਹੁਤ ਵਧੀਆ ਮੌਸਮ ਠੰਡਾ, ਅਤੇ ਮੈਂ ਕਿਹਾ ਚਲੋ ਬਾੜੀ ਦਾ ਗੇੜਾ ਮਾਰਦੇ ਹਾਂ। ਅਤੇ ਕੱਦੂ ਦੀਆਂ ਵੱਲਾਂ ਦੇਖੋ ਕਿੰਨੀਆਂ ਵਧੀਆ ਹੋ ਗਈਆਂ, ਹੁਣ ਮੀਂਹ ਨਾਲ ਸ਼ਾਇਦ ਇਹ ਚੱਲ ਪੈਣ। ਅਤੇ ਛੋਟੇ ਛੋਟੇ ਕੱਦੂ ਲੱਗੇ ਤਾਂ ਪਏ ਸੀ, ਜੇ ਇਹ ਪੂਰ ਚੜਨਗੇ ਤਾਂ। ਅਤੇ ਇੱਧਰ ਲੱਗੀ ਪਈ ਸੀ ਬੈਂਗਣੀ ਦੇ ਬੂਟੇ, ਪਤਾ ਨਹੀਂ ਇਹ ਬੈਂਗਣ ਨੇ ਕਿ ਬੈਂਗਣੀ ਨੇ, ਹੋਈ ਤੋਂ ਪਤਾ ਲੱਗੂ। ਇੱਕ ਹੋਇਆ ਪਿਆ ਸੀ ਛੋਟਾ ਜਿਹਾ, ਦੇਖੋ ਬੈਂਗਣ ਛੋਟਾ ਜਿਹਾ ਹੋਇਆ ਪਿਆ, ਮੈਨੂੰ ਐਂ ਲੱਗਦਾ ਵੀ ਛੋਟੇ ਛੋਟੇ ਬੈਂਗਣ ਨਾ ਹੋਣ ਇਹ। ਅਮਰੂਦ ਲੱਗੇ ਹੋਏ ਸੀ, ਛੋਟਾ ਜਿਹਾ ਪੇੜ ਆ, ਇਹਦੇ ਵੀ ਅਮਰੂਦ ਲੱਗੇ ਹੋਏ ਸੀ ਅਤੇ ਵੱਡੇ ਵਾਲਾ ਦਰੱਖਤ ਵੀ ਅਮਰੂਦਾਂ ਨਾਲ ਭਰਿਆ ਪਿਆ ਸੀਗਾ। ਅਮਰੂਦ ਤਾਂ ਸਾਨੂੰ ਬਹੁਤ ਰਹਿੰਦੇ ਨੇ, ਸਰਦੀ ਸਰਦੀ ਵੀ ਅਸੀਂ ਅਮਰੂਦ ਖਾਂਦੇ ਹਾਂ। ਇਹ ਬਾਰਾਮਾਸੀ ਅਮਰੂਦ ਨੇ, ਹੁਣ ਵੀ ਲੱਗੇ ਨੇ, ਸਰਦੀਆਂ ਵਿੱਚ ਵੀ ਲੱਗਣਗੇ। ਬਹੁਤ ਵਧੀਆ ਮਿੱਠੇ ਅਮਰੂਦ ਨੇ। ਹਜੇ ਨਹੀਂ ਇਹਦੇ ਲੱਗੇ, ਇਹ ਇੱਕ ਬੂਟਾ ਅਮਰੂਦ ਲੱਗੇ ਪਏ ਨੇ ਪਰ ਖਾਣ ਵਾਲੇ ਨਹੀਂ ਹੋਏ ਹਾਲੇ, ਕੱਚੇ ਨੇ, ਪੱਕੇ ਨਹੀਂ ਹੈਗੇ। ਪਰ ਇੱਕ ਬੂਟਾ ਹੋਰ ਅੱਗੇ, ਉਹਦੇ ਪੱਕੇ ਨੇ, ਉਹਦੇ ਅਮਰੂਦ ਅਸੀਂ ਹਜੇ ਖਾਣ ਲੱਗ ਗਏ, ਇਹ ਹਾਲੇ ਠਹਿਰ ਕੇ ਪੱਕਣਗੇ। ਇਹ ਹੈਗੇ ਨੇ ਕੱਦੂ ਦੀਆਂ ਵੇਲਾਂ, ਦੇਖੋ ਸ਼ਾਇਦ ਮੀਂਹ ਨਾਲ ਲੱਗਣ ਲੱਗ ਜਾਣ। ਆਸ ਜਿਹੀ ਤਾਂ ਹੁੰਦੀ ਹੈ, ਉਮੀਦ ਜੀ ਵੀ ਚੱਲ ਘਰੋਂ ਸਬਜ਼ੀ ਲੱਗੀ ਹੋਵੇ ਨਾ ਘਰੇ, ਤੋੜਨੀ ਵੀ ਸੌਖੀ ਹੈ ਨਾ ਆਪਾਂ ਨੂੰ, ਦੇਖਣੀ ਵੀ ਸੌਖੀ ਵੀ ਚਲੋ ਹਾਂ ਕੱਦੂ ਹੋ ਰਿਹਾ, ਕੱਲ੍ਹ ਨੂੰ ਹੋ ਜੂ, ਪਰਸੋਂ ਨੂੰ ਹੋ ਜੂ, ਤੋੜਾਂਗੇ, ਸਬਜ਼ੀ ਬਣਾ ਲਾਂਗੇ। ਅਤੇ ਮੈਂ ਵੀ ਨਾਲ ਨਾਲ ਅਮਰੂਦ ਖਾ ਰਹੀ ਸੀ, ਨਾਲ ਨਾਲ ਮੈਂ ਸੈਰ ਸੈਰ ਕਰ ਰਹੀ ਸੀ। ਬਸ ਸੈਰ ਕਰਦੇ ਕਰਦੇ ਮੈਂ ਵੀ ਦੋ ਤਿੰਨ ਅਮਰੂਦ ਮੈਂ ਖਾ ਲੈਂਦੀ ਹੁੰਦੀ ਹਾਂ।
ਟਾਈਮ ਹੋ ਰਿਹਾ 6:45 ਦਾ। ਵਾਕ ਮੈਂ ਕਰ ਲਈ ਆ ਤਾਂ ਬਹੁਤ ਹੀ ਵਧੀਆ ਮੌਸਮ ਸੀਗਾ, ਪਰ ਥੋੜ੍ਹਾ ਜਿਹਾ ਵਿਹੜਾ ਗਿੱਲਾ ਸੀ, ਉਸ ਕਰਕੇ ਪ੍ਰੋਬਲਮ ਆਈ। ਅੱਧੀ ਕੁ ਮੈਂ ਉੱਪਰਲੇ ਫਲੋਰ 'ਤੇ ਕਰੀ, ਕੁਛ ਮੈਂ ਥੋੜ੍ਹੇ ਜਿਹੇ ਫਲੋਰ 'ਤੇ ਕਰੀ, ਪਰ ਮੈਂ 45 ਮਿੰਟ ਵਾਕ ਕਰ ਲਈ। 6 ਵਜੇ ਆਈ ਸੀ ਬਾਹਰ, 6:45 ਹੋ ਗਏ। ਹੁਣ ਚੱਲਦੇ ਅੰਦਰ, ਆਟਾ ਗੁੰਨਦੀ ਹਾਂ। ਭੁਰਜੀ ਬਣੀ ਪਈ, ਬਸ ਇਕੱਲਾ ਆਟਾ ਗੁੰਨਣਾ, ਉਹ ਗੁੰਨਦੀ ਹਾਂ ਜਾ ਕੇ।